ਸੰਗਰਾਮ ਦੀ ਮਾਸੀ ਨਿਕਲ ਚੱਲੀ ਕੱਛ ਚ ਲੈ ਕੇ ਕੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ।
ਸੰਗਰਾਮ ਦੀ ਭੂਆ ਨਿਕਲ ਚੱਲੀ ਕੱਛ ਚ ਦੇ ਕੇ ਪਾਵੇ, ਗਵਾਂਢੀਓ ਰੱਖਣੀ ਕੇ ਜਾਵੇ, ਗਵਾਂਢੀਓ ਰੱਖਣੀ ਕੇ ਜਾਵੇ, ਗਵਾਂਢੀਓ ਰੱਖਣੀ ਕੇ ਜਾਵੇ।
ਸੰਗਰਾਮ ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦਿੰਦੀ ਜਾਂਦੀ ਐ, ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ।
ਨੀ ਹਾਂ ਦਾ ਬੱਲੀ ਪਾਵਾਂ ਨੇ ਮਾਰ ਕੇ, ਜਾਗੋ ਵਾਲੀ ਰੰਨ ਕੱਢ ਲਿਆਵਾਂ ਮਾਰ ਕੇ, ਜਾਗੋ ਵਾਲੀ ਰੰਨ ਕੱਢ ਲਿਆਵਾਂ ਅੱਗ ਮਾਰ ਕੇ। ਭੂਆ ਕੁੜੀ ਨੇ ਸੁੱਥਣ ਸਮਾਈ, ਵਿੱਚੇ ਰੱਖੀਆਂ ਮੋਰੀਆਂ ਨੀ, ਸਾਡੇ ਮੁੰਡਿਆਂ ਦੇ ਭੂਆ ਦੀਆਂ ਲੱਤਾਂ ਗੋਰੀਆਂ ਨੀ, ਸਾਡੇ ਮੁੰਡਿਆਂ ਦੇ ਭੂਆ ਦੀਆਂ ਲੱਤਾਂ ਗੋਰੀਆਂ।
ਕੁੜੀ ਨੇ ਸੁੱਥਣ ਸਮਾਈ, ਵਿੱਚ ਰੱਖੀਆਂ ਮੋਰੀਆਂ, ਮੁੰਡੇ ਕਹਿੰਦੇ ਮਾਮੀ ਦੀਆਂ ਲੱਤਾਂ ਕਾਲੀਆਂ ਨੀ, ਮੁੰਡੇ ਕਹਿੰਦੇ ਮਾਮੀ ਦੀਆਂ ਲੱਤਾਂ ਕਾਲੀਆਂ ਨੀ, ਮੁੰਡੇ ਕਹਿੰਦੇ ਮਾਮੀ ਦੀ।
ਸੰਗਰਾਮ ਦੀ ਮਾਮੀ ਨੇ ਮੁੰਡੇ ਜੰਮੇ, ਇੱਕ ਲੰਮਾ ਇੱਕ ਬੌਣਾ, ਬੌਣਾ ਰੁੱਸਿਆ ਫਿਰੇ, ਕਾਲਾ ਕੱਛਾ ਪਾਉਣਾ, ਬੌਣਾ ਰੁੱਸਿਆ ਫਿਰੇ, ਕਾਲਾ ਕੱਛਾ ਪਾਉਣਾ, ਕਾਲਾ ਕੱਛਾ ਪਾਉਣਾ, ਕਾਲਾ ਕੱਛਾ ਪਾਉਣਾ।
ਹਰੀ ਹਰੀ ਮਿਰਚ ਲਿਆਵਾਂਗੇ, ਹਰੀ ਹਰੀ ਮਿਰਚ ਲਿਆਵਾਂਗੇ, ਹਾਏ ਸ਼ਾਬਾਸ਼। ਸੰਗਰਾਮ ਦੀ ਭੂਆ ਦੇ ਲਾਵਾਂਗੇ, ਹਾਏ ਸ਼ਾਬਾਸ਼। ਨੱਚੂਗੀ ਨਾਲ ਦੱਸੂਗੀ, ਹਾਏ ਸ਼ਾਬਾਸ਼। ਰੋਊਗੀ ਨਾਲ ਧੋਊਗੀ, ਹਾਏ ਸ਼ਾਬਾਸ਼। ਹਰੀ ਹਰੀ ਮਿਰਚ ਲਿਆਵਾਂਗੇ, ਹਾਏ ਸ਼ਾਬਾਸ਼। ਰਾਮ ਦੀ ਦਾਦੀ ਦੇ ਲਾਵਾਂਗੇ, ਹਾਏ ਸ਼ਾਬਾਸ਼। ਰੋਊਗੀ ਨਾਲ ਧੋਊਗੀ, ਹਾਏ ਸ਼ਾਬਾਸ਼। ਨੱਚੂਗੀ ਨਾਲ ਦੱਸੂਗੀ, ਹਾਏ ਸ਼ਾਬਾਸ਼। ਹਰੀ ਹਰੀ ਮਿਰਚ ਲਿਆਵਾਂਗੇ, ਹਾਏ ਸ਼ਾਬਾਸ਼। ਫੋਲ ਵਾਲੀ ਭੂਆ ਦੇ ਲਾਵਾਂਗੇ, ਹਾਏ ਸ਼ਾਬਾਸ਼। ਨੱਚੂਗੀ ਨਾਲ ਦੱਸੂਗੀ, ਹਾਏ ਸ਼ਾਬਾਸ਼। ਰੋਊਗੀ ਨਾਲ ਧੋਊਗੀ, ਹਾਏ ਸ਼ਾਬਾਸ਼। ਹਰੀ ਹਰੀ ਮਿਰਚ ਲਿਆਵਾਂਗੇ, ਹਾਏ ਸ਼ਾਬਾਸ਼। ਮਲਕਾਣੇ ਵਾਲੀ ਭੂਆ ਦੇ ਲਾਵਾਂਗੇ, ਹਾਏ ਸ਼ਾਬਾਸ਼। ਨੱਚੂਗੀ ਨਾਲ ਦੱਸੂਗੀ, ਹਾਏ ਸ਼ਾਬਾਸ਼। ਰੋਊਗੀ ਨਾਲ ਧੋਊਗੀ, ਹਾਏ ਸ਼ਾਬਾਸ਼।
ਮਿਰਚ ਖਾਣੀਏ ਜਾਤੇ ਬਹਿ ਜਾ ਚੁੱਪ ਕਰਕੇ, ਮਿਰਚ ਖਾਣੀਏ ਜਾਤੇ ਬਹਿ ਜਾ ਚੁੱਪ ਕਰਕੇ, ਮਿਰਚ ਖਾਣੀਏ ਜਾਤੇ ਬਹਿ ਜਾ ਚੁੱਪ ਕਰਕੇ।
ਭੂਜੀ ਵੇ ਮੈਂ ਨਲਕਾ ਲਾਇਆ ਦੱਬ ਕੇ ਗੇੜਦੀ ਨੀ, ਬੁੱਢੀ ਹੋਈ ਕੁੱਤੀਆਂ ਛੇੜਦੀ, ਬੁੱਢੀ ਹੋਈ ਕੁੱਤੀਆਂ ਛੇੜਦੀ ਨੀ, ਬੁੱਢੀ ਹੋਈ
ਕੁੱਤੀਆਂ। ਨਲਕਾ ਲੱਗਿਆ ਮਾਮੀ ਮਾਮੀ ਛੇੜਦੀ ਆ, ਬੁੱਢੀ ਹੋਈ ਇੱਕ ਗਿੱਧਾ ਗੀਆਂ ਛੇੜਦੀ ਆ, ਬੁੱਢੀ ਹੋਈ ਇੱਕ ਗਿੱਧਾ ਗੀਆਂ ਛੇੜਦੀ ਆ, ਬੁੱਢੀ ਹੋਈ ਇੱਕ ਗਿੱਧਾ ਗੀਆਂ ਛੇੜਦੀ ਆ, ਬੁੱਢੀ ਹੋਈ।
ਉੱਚੇ ਟਿੱਬੇ ਮੈਂ ਬੋਤੀ ਚਾਰੂ ਦੀ, ਨੀਵੇਂ ਨੂੰ ਉਤਾਰੂ, ਵੱਧ ਘੱਟ ਬੋਲੀ ਤਾਂ ਡਾਂਗ ਪੱਟਾਂ ਤੇ ਮਾਰੂ, ਵੱਧ ਘੱਟ ਬੋਲੀ ਤਾਂ ਡਾਂਗ ਪੱਟਾਂ ਤੇ ਮਾਰੂ, ਵੱਧ ਘੱਟ ਬੋਲੀ ਡਾਂਗ ਪੱਟਾਂ ਤੇ।
ਕਿਵੇਂ ਮੇਰੀ ਬਾਤੀ ਜਾਂਦੀ
ਕੁੜੀ ਦੇ ਸੁੱਖ ਵੱਖਰਾ, ਤੇਰੇ ਫੇਰ ਜਵਾਨੀ ਆਵੇ।
ਕੁੜੀ ਦੇ ਸੁੱਖ ਵੱਖਰਾ, ਤੇਰੇ ਫੇਰ ਜਵਾਨੀ ਆਵੇ।
ਨਾਨਕੇ ਆਏ ਨੀ ਖੋਤਾ ਖੜਕੇ ਲਿਆਂਦਾ ਖੋਤਾ ਨੀ ਦੇ ਘਰ ਪਾਵੇ
ਸੰਗਰਾਂਦ ਨਾਨਕਿਆਂ ਦੇ ਢਾਂਡੀ ਮਾਰੀ
ਨਹੀਂ ਤਿਲਕਦੀ, ਨਹੀਂ ਤਿਲਕਦੀ, ਨਹੀਂ ਤਿਲਕਦੀ, ਜੇ ਆਪ ਤਿੰਨ ਚਾਰ ਪਾਈਆਂ ਤਿਲਕਦੀ ਨਹੀਂ।
ਸਾਰੇ ਨਾਨਕੇ
ਕਿੱਧਰ ਅੱਗੇ ਚੱਲੀ ਜਾਂਦੀ?
ਸਾਰੇ ਨਾਨਕੇ ਇਕੱਠੇ ਹੋ ਗਏ, ਭਰਿਆ ਦੁਕਾਨ ਦਾ ਵਿਹੜਾ ਜੇ ਸੰਤ।
ਲੱਡੂ ਪੱਕੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਜਿਹੜੇ ਬਚੇ ਉਹ ਵੀ ਤੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ
ਮੇਰੇ। ਤੇਰਾ ਲੱਗ ਜੂ ਪਤਾ, ਇਹਨੇ ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ। ਇੱਥੋਂ ਲਿਆਈ ਵੇ ਦੁਖਾਣਾ ਆਰੀ, ਮਾਮੀ ਦੀ ਪੁੱਛ ਵੱਢਣੀ, ਇੱਥੋਂ ਲਿਆਈ ਵੇ ਦੁਖਾਣਾ ਆਰੀ, ਮਾਮੀ ਦੀ ਪੁੱਛ ਸਾਡੇ ਸਿਉਣੇ ਦੀ ਲਾਗੀ, ਵੱਟੀ ਵੱਟੀ ਨਾਰੀ ਨਾ ਜਾਵੇ।
ਰਾਣੀ ਕੀ ਨੱਚਣਾ ਜਿਹਨੇ ਕੁੱਜਾ ਖਾਧਾ ਸਾਗ ਦਾ, ਨੱਚਣਗੇ ਬਰਾੜ ਜਿਹਨੇ ਮੇਵਾ ਖਾਧਾ ਬਾਗ ਦਾ, ਨੱਚਣਗੇ ਬਰਾੜ ਜਿਹਨੇ ਮੇਵਾ ਖਾਧਾ ਬਾਗ ਦਾ, ਨੱਚਣਗੇ ਬਰਾੜ ਜਿਹਨੇ ਮੇਵਾ ਖਾਧਾ ਬਾਗ
ਦੀ ਆਂਦੀ ਸੈਂ, ਆਊਗਾ ਨਾਨਕਾ ਮੇਲ ਕਦੋਂ ਦੀ ਆਂਦੀ ਸੈਂ, ਆਊਗਾ ਨਾਨਕਾ ਮੇਲ ਕਦੋਂ ਦੀ ਆਂਦੀ ਸੈਂ, ਆ ਗਿਆ ਕਲਬ ਦਾ ਖੋਰ ਕਦੋਂ ਦੀ ਆਂਦੀ ਸੈਂ, ਆ ਗਿਆ ਕਲਬ ਦਾ ਖੋਰ ਕਦੋਂ ਦੀ ਆਂਦੀ ਸੈਂ।
ਚੱਲ ਚੱਲ ਚੱਲ, ਕੋਈ ਗੱਲ ਨਹੀਂ।
ਲੱਡੂਆਂ ਦੀ ਜੜ ਵੱਟ ਕੇ ਕੋਲੇ ਨਾਲ ਖੜੋਤੀ, ਲੱਡੂਆਂ ਦੀ ਜੜ ਵੱਟ ਕੇ।
ਵਾਰੀ ਤਾਂ ਲੈਣ ਦੇ, ਵਾਰੀ ਤਾਂ ਲੈਣ ਦੇ ਮੈਨੂੰ, ਵਾਰੀ ਤਾਂ ਲੈਣ ਦੇ।
ਹੋਰੀ ਪਿੰਡੀ ਮੀਂਹ ਪੈ ਜਾਂਦਾ, ਹੋਰੀ ਪਿੰਡੀ ਮੀਂਹ ਪੈ ਜਾਂਦਾ, ਮਟੀਲੀ ਵਾਲਿਆ ਕੇ ਗੱਜਿਆ ਨੀ ਤੜਕੇ ਉੱਠਦੀ ਦਾ।
ਮੀਂਹ ਪਾਵੇ ਤੇ ਵੱਜੇ ਤੜਕੇ ਉੱਠਦੀ ਦਾ, ਮੀਂਹ ਪਾਵੇ ਤੇ ਵੱਜੇ ਤੜਕੇ ਉੱਠਦੀ ਦਾ,
ਹੋਰੀ ਪਿੰਡੀ ਮੋਰ ਬੋਲਦੇ, ਹੋਰੀ ਪਿੰਡੀ ਮੋਰ ਬੋਲਦੇ, ਰੜੇ ਵਾਲੇ ਬੋਲਣ ਕਾਂ, ਵੇ ਕੀ ਕਾਲ ਪੈ ਗਿਆ ਸੰਗਰਾਮ ਵਿੱਚ ਮਾਮੀ, ਵੇ ਕੀ ਕਾਲ ਪੈ ਗਿਆ ਸੰਗਰਾਮ ਵਿੱਚ ਮਾਮੀ, ਵੇ ਕੀ ਕਾਲ ਪੈ ਗਿਆ।
ਕੀ ਪਤਾ ਪਤੀਲੀ 'ਚ ਕੀ ਪੈ ਗਿਆ ਮਾਮੀ ਦੇ।
ਪਤੀਲੀ 'ਚ ਪਿਆ ਫਿਰ ਤਾਂ ਬੋਲੀ ਕੇ ਨਾ ਇੱਕ ਮਿੱਕ ਨੀ ਬੋਲੀ ਮਾਰ। ਨੱਚਣ ਵਾਲੇ ਦੀ ਅੱਡੀ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਨੀ ਅੱਖ ਤੈਲੋਂ ਵਰਗੀ, ਨੀ ਸਰਮੇ ਦਾ ਪਾਉਣਾ ਨੀ ਅੱਖ ਤੈਲੋਂ ਵਰਗੀ।
ਜਿੱਥੇ ਪ੍ਰਭੂ ਜੰਮਿਆ ਜਾਇਆ, ਉੱਥੇ ਬਣਾਏ ਤੇਰੇ ਨੀ ਅੱਖੀਆਂ
ਜਾ ਕੇ ਸਾਹਮਣੇ ਮੇਰੇ ਲੱਗੀਆਂ
ਉੱਚੀ ਲੰਮੀ ਨੀ ਬੋਲੀ ਪਾਵਾਂ ਲਲਕਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ।
ਕੁੱਤਾ ਨੀ ਤੂੰ ਸੂਟ ਸਮਾਇਆ, ਵਿਆਹ ਸ਼ਾਦੀ ਵਿੱਚ ਪਾਇਆ ਨੀ ਤੇਰੇ ਵਰਗੀ ਨੂੰ ਖੁੱਲ੍ਹਾ ਹੁੰਜਣ।
ਕੀ ਕੁੜੀਏ ਤੂੰ ਬੋਲੀ ਪਾਈ ਆ, ਕੀ ਮਾਰਦੀ ਪਾਟੀ ਨੀ ਤੇਰੇ ਮੂੰਹ ਵਰਗੀ, ਸਾਡੇ ਟੁੱਟੇ ਟ੍ਰੈਂਡ ਦੀ ਬਾਡੀ ਨੀ ਤੇਰੇ ਮੂੰਹ ਵਰਗੀ, ਸਾਡੇ ਟੁੱਟੇ ਟ੍ਰੈਂਡ ਦੀ ਬਾਡੀ ਨੀ ਤੇਰੇ ਮੂੰਹ ਵਰਗੀ, ਸਾਡੇ ਟੁੱਟੇ
ਭੇਡਾਂ ਨੀ ਵਿਆਹ ਕੇ ਤਿੰਨ ਛੱਡੀਆਂ।
ਤੇਰੇ ਵਰਗੀਆਂ ਭੇਡਾਂ ਨੀ ਵਿਆਹ ਕੇ ਤਿੰਨ ਛੱਡੀਆਂ।
ਮਾਮੀ ਆਪ ਤਾਂ ਵੰਨ ਸਵੰਨੇ ਸੂਟ ਸਮਾਉਂਦੀ, ਮਾਮਾ ਕੱਛੇ ਤੋਂ ਵੀ ਤੰਗ। ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ।
ਕੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਕੜਾ ਚੱਕਿਆ
ਨਾ ਜਾਵੇ ਵਿੱਚ ਕਾਈ ਮੁੰਡਿਆ।
ਹੋਰਾਂ ਦੇ ਜੀ
ਬੱਲੀਏ, ਫੇਰ ਆਖੇਂਗੀ ਜੱਟਾਂ ਦਾ ਪੁੱਤ ਮਾੜਾ ਬੱਲੀਏ, ਫੇਰ ਆਖੇਂਗੀ
ਜੱਟਾਂ ਦਾ ਗੋਰਾ ਮਾੜਾ ਬੱਲੀਏ। ਮਲੰਗ ਹੋ ਗਿਆ ਮੁੰਡਾ ਗੋਰਾ ਰੰਗ
ਵੇ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ ਮੁੰਡਾ ਗੋਰਾ ਰੰਗ।
ਅੱਗੇ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਧੀ ਨੀ ਬਗਾਨੀ ਨਾਰ ਪਰਾਈ, ਮੇਰਾ ਉਜੜ ਨਾ ਖਾਈ। ਨੀ ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਫਿਰਨ ਤਕਾਈ, ਸੀਤਾ
ਰਾਵਣ ਨੇ, ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਵਣ ਨੇ, ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਵਣ ਨੇ, ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਵਣ ਨੇ, ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਵਣ
ਨੇ। ਤੇਰੀ ਪੀੜ੍ਹੀ ਪਾਉਂਦਿਆਂ ਪੱਟਦੀ ਪਾ ਦਿਆਂ ਦੌਣ ਮੇਲਣੇ, ਸੱਚ ਦੱਸ ਨੀ ਤੇਰੀ ਨਿਗਾਹ ਵਿੱਚ ਕੌਣ ਮੇਲਣੇ, ਸੱਚ ਦੱਸ ਤੇਰੀ ਨਿਗਾਹ ਵਿੱਚ ਕੌਣ ਮੇਲਣੇ।
ਆਣੀ ਦਾਦਕੀਏ ਮੰਜਾ ਬੁਣੀਏ, ਆਣੀ ਦਾਦਕੀਏ ਮੰਜਾ ਬੁਣੀਏ, ਪੱਟਦੀ ਪਾਈਏ ਦੌਣ ਦਾਦਕੀਏ, ਸੱਚ ਦੱਸ ਤੇਰੀ ਨਿਗਾਹ ਵਿੱਚ ਕੌਣ ਦਾਦਕੀਏ, ਸੱਚ ਦੱਸ ਤੇਰੀ ਨਿਗਾਹ
ਨਾ ਨਾ ਨਾ,
ਤੇਰੀ ਨਿਗਾਹ ਵਿੱਚ ਕੌਣ ਹੈ ਤਾਂ ਸੱਚ ਦੱਸ ਨੀ, ਮੇਰੀ ਨਿਗਾਹ ਵਿੱਚ ਕੌਣ ਹੈ ਤਾਂ ਸੱਚ ਦੱਸ ਨੀ। ਕੀ ਚੱਪੜਾ ਨੇ ਕਰ ਲਈ ਰੀਸ ਦਰਿਆਵਾਂ ਦੀ, ਕੀ ਚੱਪੜਾ ਨੇ ਕਰ ਲਈ ਰੀਸ ਦਰਿਆਵਾਂ ਦੀ।
ਅਸੀਂ ਮੇਲ ਨਾ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਮੇਲ ਨਾ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਮੇਲ ਨਾ ਜਾਈਏ।
ਲੱਡੂ ਪੱਕੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਇੱਧਰ ਨੱਚ ਬਰਾਬਰ ਮੇਰੇ ਤੇਰਾ ਲੱਗ ਜੂ ਪਤਾ, ਇੱਧਰ ਨੱਚ ਬਰਾਬਰ ਮੇਰੇ ਤੇਰਾ ਲੱਗ ਜੂ ਪਤਾ, ਇੱਧਰ ਨੱਚ ਬਰਾਬਰ ਮੇਰੇ।
ਖੱਟਾ ਆਟਾ ਤੇ ਘਿਓ ਪਰਦੇਸੀ ਮਾਣ ਕਰਦੇ ਲੱਡੂਆਂ ਦਾ।
ਖੱਟਾ ਆਟਾ ਤੇ ਘਿਓ ਪਰਦੇਸੀ ਮਾਣ ਕਰੇ ਲੱਡੂਆਂ ਦਾ। ਖੱਟਾ ਆਟਾ ਤੇ
ਆਪਦੇ ਮੇਲ ਦੀਆਂ ਹਰਪ੍ਰੀਤ ਕਰੇ ਵਡਿਆਈਆਂ ਨੀ ਆਪਦੇ ਮੇਲ ਦੀਆਂ, ਹਰਪ੍ਰੀਤ ਕਰੇ ਵਡਿਆਈਆਂ ਨੀ ਆਪਦੇ ਮੇਲ ਦੀਆਂ।
ਅੱਜ ਮੇਲ ਘੱਟ ਨਹੀਂ ਫਿਰ ਕਰੋ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਾਠਾ, ਨਾਲੇ ਗਿੱਲਾਂ ਦੀ ਦਾਲ ਮੁੱਕੂਗੀ, ਨਾਲੇ ਮੁੱਕੂਗਾ ਗਿੱਲਾਂ ਦਾ ਆਟਾ, ਨਾਲੇ ਗਿੱਲਾਂ ਦੀ ਦਾਲ ਮੁੱਕੂਗੀ, ਨਾਲੇ ਮੁੱਕੂਗਾ ਗਿੱਲਾਂ ਦਾ ਆਟਾ, ਨਾਲੇ ਗਿੱਲਾਂ ਦੀ ਦਾਲ ਮੁੱਕੂਗੀ।